ਗਰਮੀ ਵੀ ਕਿੰਨੀ ਹੋ ਗਈ ਹੈ।
ਹਾਂਜੀ ਭੈਣ ਜੀ।
ਆ ਮਾਸੀ ਜੀ, ਆ ਬੱਤੀ ਨੂੰ ਕੀ ਹੋਇਆ ਵਾ? ਆ ਪੱਖਾ ਵੀ ਬੰਦ ਹੈ, ਲਾਈਟ ਕੀ ਗੱਲ ਹੋ ਗਈ ਹੈ?
ਨਹੀਂ ਨਹੀਂ ਵੀਰੇ, ਉਹ ਨਾ ਅੱਜ ਕੱਟ ਲੱਗਾ ਹੋਇਆ ਸੀਗਾ।
ਅੱਛਾ।
ਸਾਡੇ ਇੱਧਰ ਲੱਗਦਾ ਵਾ। ਤੇ ਆਊਗੀ 5 ਕੁ, 5:30 ਵਜੇ ਤੱਕ ਲਾਈਟ ਆ ਜਾਣੀ, ਬਸ ਆਉਣ ਹੀ ਵਾਲੀ ਆ।
ਅੱਛਾ ਅੱਛਾ, ਚੱਲ ਕੋਈ ਨਹੀਂ, ਕੋਈ ਗੱਲ ਨਹੀਂ।
ਪਤਾ ਕੀ ਆ, ਫਰਿੱਜ ਵਿੱਚ ਬਰਫ਼ ਵੀ ਜੰਮਦੀ ਨਹੀਂ, ਤੁਹਾਨੂੰ ਪਤਾ।
ਅੱਛਾ ਜੀ।
ਮੈਂ ਲਿਆਵਾਂ ਸਾਹਮਣੇ ਘਰੋਂ ਬਰਫ਼ ਫੜ ਕੇ ਪੁੱਤ?
ਨਹੀਂ, ਕੋਈ ਗੱਲ ਨਹੀਂ ਭੈਣ ਜੀ, ਬਰਫ਼ ਦੀ ਨਹੀਂ ਲੋੜ, ਆਪਾਂ ਉਤਰਾ ਹੀ ਪੀ ਲਾਂਗੇ ਪਾਣੀ, ਇੰਨੀ ਖੇਚਲ ਨਾ ਕਰੋ ਤੁਸੀਂ।
ਤੁਸੀਂ ਜੇ ਪਹਿਲਾਂ ਦੱਸਦੇ ਨਾ ਤੇ ਫਿਰ ਆ ਬਰਫ਼ ਨਾ ਹੁਣੇ ਹੀ ਆਇਆ ਸੀ ਕੋਈ ਗਵਾਂਢੀ, ਆ ਡੂੰਘਾ ਉਹਨਾਂ ਨੂੰ ਦੇਤਾ ਮੈਂ। ਮੈਂ ਕਿਹਾ ਕੋਈ ਗੱਲ ਨਹੀਂ, ਕਿਸੇ ਨੂੰ ਲੋੜ ਪਈ ਤੇ ਦੇਤਾ। ਆ ਲੈ ਫੜ ਵਿਮਲ, ਪੀ ਮੇਰੀ ਧੀ।
ਆਪਾਂ ਧੀ ਦੇ ਘਰ ਆਏ ਆ, ਆਪਾਂ ਥੋੜਾ ਬਰਫ਼ ਲੈਣੀ ਜਾਂ ਨਿੱਘਾ ਪਾਣੀ ਪੀਣਾ।
ਹਾਂਜੀ ਹਾਂਜੀ, ਉਹ ਤਾਂ ਭੈਣ ਜੀ।
ਜਿਹੋ ਜਿਹਾ ਹੋ ਗਿਆ ਉਹ ਹੀ ਚੰਗਾ।
ਲਓ ਲਓ ਭੈਣ ਜੀ ਫੜੋ।
ਲਓ ਮੰਮੀ ਜੀ, ਲੈ ਲਓ ਮੰਮੀ ਤੁਸੀਂ ਵੀ।
ਲਓ ਫੜੋ ਤੁਸੀਂ।
ਪੀਓ ਤੁਸੀਂ ਵੀ।
ਹਾਂਜੀ ਹਾਂਜੀ।
ਆਹ ਤੇ ਵਿਮਲ ਤੂੰ ਖੇਚਲ ਕੀਤੀ ਪੁੱਤ, ਸਾਦਾ ਪਾਣੀ ਲੈ ਆਉਂਦੀ। ਐਵੇਂ ਪੈਸੇ ਖਰਚਦੀ ਫਿਰਦੀ, ਸਾਰੀ ਦਿਹਾੜੀ ਮਸ਼ੀਨ ਤੇ ਲੱਗੀ ਰਹਿੰਦੀ ਆ।
ਨਹੀਂ ਨਹੀਂ ਮੰਮੀ, ਖੇਚਲ ਕਾਹਦੀ?
ਕਿੰਨੇ ਕੁ ਪੈਸੇ ਪੁੱਤ ਬਚਦੇ ਆ?
ਲੈ ਮੰਮੀ, ਆਪਣੇ ਭੈਣ ਭਰਾਵਾਂ ਦੀ ਸੇਵਾ ਨਹੀਂ ਕਰਨੀ ਤੇ ਹੋਰ ਕਿਹਦੀ ਕਰਨੀ ਆ? ਨਾਲੇ ਤੁਸੀਂ ਤੇ ਅਚਾਨਕ ਹੀ ਆ ਗਏ, ਮੈਨੂੰ ਦੱਸਦੇ ਤੇ ਸਹੀ ਫੋਨ ਕਰਕੇ।
ਉਹ ਭੈਣ ਅਚਾਨਕ ਮੰਮੀ ਕਹਿੰਦੇ ਸੀ ਜਾਣਾ ਤੇਰੇ ਕੋਲ, ਗਰਮੀ ਬੜੀ ਆ, ਮਿਲ ਆਈਏ।
ਅੱਛਾ।
ਤੇ ਤਾਂ ਇੱਕਦਮ ਸਾਡਾ ਇਰਾਦਾ ਬਣ ਗਿਆ।
ਚੰਗਾ ਹੋਇਆ ਮੰਮੀ ਦਾ ਵੀ ਦਿਲ ਕੀਤਾ ਕਿਤੇ ਮਿਲਣ ਨੂੰ।
ਮੈਂ ਤੇ ਹੁਣ ਗੱਡੀ, ਮੈਂ ਕਿਹਾ ਚੱਲ ਚਲੀਏ ਗੱਡੀ ਤੇ, ਨਾਲੇ ਸਮਾਨ ਸਮੂਨ ਕੁੜੀ ਵਾਸਤੇ ਲੈ ਲਈਏ। ਕੱਲੀ ਮੈਂ ਕਿੱਥੇ, ਮੈਂ ਕਿਹਾ ਟੈਂਪੂ ਤੇ ਧੱਕੇ ਖਾਂਦੀ ਤੁਰੀ ਫਿਰੂ। ਚੱਲ ਇਹਨੂੰ ਛੁੱਟੀ ਸੀ, ਮੈਂ ਕਿਹਾ ਚੱਲ ਆ ਚੱਲੀਏ ਆਪਾਂ ਦੋਵੇਂ ਜਣੇ।
ਹੋਰ ਭਾਬੀ ਠੀਕ ਆ?
ਠੀਕ।
ਵੀਰੇ, ਭਾਬੀ ਕਹਿੰਦੀ ਸੀ ਜਨਮ ਦਿਨ ਮਨਾਉਣਾ ਵਾ ਰੈਸਟੋਰੈਂਟ 'ਚ, ਕਰ ਲਈ ਤਿਆਰੀ ਫਿਰ?
ਲੈ, ਉਹਦੀਆਂ ਕਿਹੜੀਆਂ ਗੱਲਾਂ ਕਰਨ ਦੀ ਤੂੰ? ਉਹ ਤੇ ਮਾਂ ਕੋਈ ਨਾ ਕੋਈ ਕਹਿੰਦੀ ਰਹਿੰਦੀ ਹੈ ਜਨਮ ਦਿਨ ਮਨਾਉਣਾ ਕਦੀ ਕੋਈ, ਤੇ ਨਾਲੇ ਆ ਜਨਮ ਦਿਨ ਮਨਾਉਣਾ ਕੀ ਹੁੰਦਾ ਅੱਜ ਕੱਲ੍ਹ? ਮੈਨੂੰ ਤਾਂ ਲੋਕਾਂ ਦੀ ਇਹ ਨਹੀਂ ਸਮਝ ਆਉਂਦੀ, ਇੱਕ ਤੇ ਇੱਕ ਸਾਲ ਦੇ ਵਿੱਚ ਇੱਕ ਸਾਲ ਘੱਟ ਦਿੰਦਾ ਆਪਣੀ ਉਮਰ ਦੇ ਵਿੱਚੋਂ ਹੈ, ਤੇ ਉਤੋਂ ਉਹਨੂੰ ਬੜਾ ਖੁਸ਼ੀਆਂ ਮਨਾਉਣਗੇ, ਦੱਸ।
ਲੈ ਵੀਰੇ, ਉਹਨੂੰ ਚਾਅ ਹੀ ਕਿ ਰੈਸਟੋਰੈਂਟ 'ਚ ਮਨਾਉਣਾ ਵਾ, ਤੇ ਫਿਰ ਉਹਦਾ ਮਨ ਦੁਖੀ ਹੋਊਗਾ ਕਿ ਮੇਰਾ ਜਨਮ ਦਿਨ ਨਹੀਂ ਮਨਾਇਆ ਇਹਨਾਂ ਨੇ। ਪਹਿਲਾ ਜਨਮ ਦਿਨ ਹੈ ਆਪਣਾ ਇੱਧਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੇਖ ਲਾਂਗੇ ਉਹ ਵੀ।
ਰਾਣੇ, ਇਹ ਤਾਂ ਪੁੱਤ ਤੇਰੀ ਗੱਲ ਸਹੀ ਹੈ ਕਿ ਵਾਕਈ ਲੋਕੀ ਕਿੰਨੇ ਚਾਵਾਂ ਨਾਲ ਜਨਮ ਦਿਨ ਮਨਾਉਂਦੇ, ਪਰ ਆਪਣੀ ਜਿੰਨੀ ਵੀ ਉਮਰ ਆ ਉਹ 'ਚ ਇੱਕ ਸਾਲ ਤੇ ਘਟ ਜਾਂਦਾ ਨਾ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਕਿ ਖੁਸ਼ੀਆਂ ਮਨਾਉਂਦੇ ਕਿ ਗਮੀਆਂ ਨੂੰ ਮਨਾਉਂਦੇ।
ਵੇਖੋ ਮਾਸੀ ਜੀ, ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ, ਇੱਕ ਨੀਰੀ ਫਜ਼ੂਲ ਖਰਚੀ ਕਰਨ ਦੇ ਅਸੀਂ। ਜੇ ਉਹੀ ਚਾਰ ਪੈਸੇ ਕਿ ਚੰਗੇ ਕੰਮ ਤੇ ਲਾ ਦਈਏ ਤੇ ਮਾੜਾ ਹੋਊਗਾ ਕਿਤੇ? ਚੰਗਾ ਹੀ ਕੰਮ ਹੋਊ ਕੋਈ ਨਾ ਕੋਈ।
ਪੁੱਤ,
ਇੱਕ ਲੈ ਕੇ ਨਾ ਕੇਕ ਮੂੰਹ ਤੇ ਲਾਈ ਜਾਣਗੇ ਖਰਾਬ ਕਰਨ ਨੂੰ ਸਾਰਾ। ਇਹ ਵੀ ਕੀ ਸਮਝਾਈਏ ਦੱਸੋ ਤੁਹਾਨੂੰ?
ਸਹੀ ਗੱਲ ਹੈ, ਕਿੰਨੇ ਲੋਕ ਵਿਚਾਰੇ ਜਿਹੜੇ ਰੋਟੀ ਤੋਂ ਵੀ ਬੈਠੇ।
ਸਹੀ ਗੱਲ ਆ।
ਚਲੋ, ਆਪਣੀ ਆਪਣੀ ਪੁੱਤ ਸਮਝ ਦੀ ਗੱਲ ਹੈ।
ਹੁਣ ਮੇਰੀ ਵਿਮਲ ਵਿਚਾਰੀ ਵੇ ਸਾਰੀ ਦਿਹਾੜੀ ਮਸ਼ੀਨ ਤੇ ਲੱਗੀ ਰਹਿੰਦੀ ਹੈ। 150 ਰੁਪਈਆ ਪਤਾ ਨਹੀਂ ਕੋਈ ਦਿੰਦਾ ਕਿ ਨਹੀਂ। ਸਾਰੀ ਦਿਹਾੜੀ ਕੰਮ ਸਾਰੇ ਛੱਡ ਕੇ ਤੇ ਮਸ਼ੀਨ ਤੇ ਬੈਠੀ ਰਹਿੰਦੀ ਹੈ। ਇੱਕ ਜਨਮ ਦਿਨ ਆ, ਲੋਕੀ ਖਰਚੇ ਕਰੀ ਜਾਂਦੇ ਆ, ਨਿਕਲਦਾ ਵਿੱਚੋਂ ਕੁਛ ਵੀ ਨਹੀਂ।
ਚਲੋ ਭੈਣ ਜੀ, ਇਹ ਤੇ ਆਪਣੀ ਸਮਝਦਾਰੀ ਦੀ ਗੱਲ ਹੈ ਨਾ। ਬਾਕੀ ਪੁੱਤ, ਜੇ ਤੇਰੀ ਵਹੁਟੀ ਨੂੰ ਚਾਅ ਹੈ ਨਾ, ਤੇ ਮਨਾ ਦੇ ਜਨਮ ਦਿਨ ਉਹਦਾ।
ਹੂੰ ਹੂੰ।
ਉਹਦੇ 'ਚ ਕਿਹੜੀ ਗੱਲ ਹੈ? ਨਾਲੇ ਉਹ ਵੀ ਖੁਸ਼ ਤੇ ਨਾਲੇ ਤੁਸੀਂ ਵੀ ਖੁਸ਼।
ਕੋਈ ਗੱਲ ਨਹੀਂ ਮਾਸੀ ਜੀ, ਵੇਖ ਲੈਨੇ ਉਹ ਵੀ। ਹੋਰ ਕਿੱਥੇ ਗਏ ਭਾਜੀ, ਕਿੱਥੇ ਗਏ ਆ?
ਉਹ ਨਾ ਥੋੜਾ ਜਿਹਾ ਕੋਈ ਕੰਮ ਸੀ ਉਹਨਾਂ ਨੂੰ ਤੇ ਉੱਥੇ ਗਿਆ।
ਅੱਛਾ।
ਆ ਜਾਣਾ ਉਹਨੇ 5, 5:30 ਵਜੇ ਤੱਕ ਆਣਾ ਆ।
ਠੀਕ ਹੈ ਜੀ, ਠੀਕ ਹੈ।
ਤੁਸੀਂ ਭੈਣ ਜੀ ਹੋਰ ਤਰ੍ਹਾਂ ਕਿਉਂ ਕਰਦੇ ਜੇ ਕੰਮ ਤੇ? ਕਿਹੜਾ ਨਿੱਕਾ ਜਿਹਾ ਕੰਮ ਹੀ, ਦੱਸੋ ਨਾ।
ਹਾਂਜੀ, ਉਹ
ਨਹੀਂ ਨਹੀਂ ਮੰਮੀ, ਉਹ ਕੰਮ ਤੇ ਗਏ ਆ ਨਾ ਆਪਣੇ, ਤੇ ਉਹਨਾਂ ਨੂੰ 5:30 6 ਵਜੇ ਛੁੱਟੀ ਹੁੰਦੀ ਆ ਨਾ।
ਅੱਛਾ।
ਤੇ ਘਰ ਨੂੰ ਫਿਰ 6, ਤੁਹਾਨੂੰ ਪਤਾ 6:30 ਵੱਜ ਹੀ ਜਾਂਦੇ ਆਉਂਦੇ ਆਉਂਦੇ ਆ। ਉਹ ਤਾਂ ਮੰਮੀ ਜੀ ਕਹਿਣ ਡਏ ਸੀ।
ਤੇ ਕੰਮ ਤੇ ਦਿਹਾੜੀ ਆ ਫਿਰ ਪੁੱਤ, ਜਿਹੜੀ 5:30 6 ਵਜੇ ਆਉਂਦਾ ਵਿਚਾਰਾ।
ਨਹੀਂ ਨਹੀਂ, ਨਾ ਨਾ ਨਾ, ਦਿਹਾੜੀ ਥੋੜਾ ਕਰਦਾ ਉਹ।
ਨਹੀਂ ਨਹੀਂ, ਦਿਹਾੜੀ ਨਹੀਂ ਮੰਮੀ।
ਉਹ ਭੈਣ ਜੀ, ਜਿੰਨਾ ਦੁਕਾਨ ਤੇ ਲੱਗੇ ਨਾ, ਉਹ ਬਹੂ ਬੜੇ ਚੰਗੇ ਆ। ਤੁਹਾਨੂੰ ਪਤਾ ਪਿੱਛੇ ਜੀ ਰਾਜੂ ਦਾ ਐਕਸੀਡੈਂਟ ਹੋਇਆ ਸੀ, ਉਹ ਫਿਰ ਇਹਨੂੰ ਕੀ ਕਰਦੇ ਆ, ਉਹ ਸਵੇਰੇ 7 ਕੁ ਵਜੇ ਨਾਲ ਬੁਲਾ ਲੈਂਦੇ ਆ ਤੇ ਸ਼ਾਮੀ 5, 5:30 ਵਜੇ ਭੇਜ ਦਿੰਦੇ ਘਰੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਵੇਖ ਲਾ ਮੇਰੀ ਧੀ ਭਾਵੇਂ ਕਿੱਡੀ ਦੁਖੀ ਵਾ, ਇਹਨੇ ਇੱਕ ਵਾਰ ਨਹੀਂ ਕਿਹਾ ਵੀ ਮੰਮੀ ਉਹ ਕੰਮ ਤੇ ਜਾਂਦੇ ਆ। ਵੇਖ ਲਾ, ਉਹਨੇ ਕਿਹਾ ਮਾਲਕ ਖੜਦੇ ਆ ਤੇ ਮਾਲਕ ਹੀ ਛੱਡ ਕੇ ਜਾਂਦੇ ਆ, ਛੇਤੀ ਬੁਲਾਉਂਦੇ ਆ ਤੇ ਛੇਤੀ ਛੱਡ ਜਾਂਦੇ ਆ।
ਤੇ ਮੰਮੀ ਜੀ ਆਈ ਆ ਤੇ ਇਦਾਂ ਜੋ ਮੈਂ ਕਹਿਣ ਡਈ ਉਹੀ ਸੱਚ ਆ। ਮੈਂ ਕਿਹੜਾ ਝੂਠ ਬੋਲਦੀ ਪਈ ਆ ਕੁਛ।
ਭੈਣ ਜੀ, ਤੁਸੀਂ ਪਰੇਸ਼ਾਨ ਨਾ ਹੋਇਆ ਕਰੋ, ਤੁਹਾਡੀ ਧੀ ਇੱਥੇ ਬੜੀ ਖੁਸ਼ ਹੈਗੀ ਆ। ਬੇਸ਼ੱਕ ਲੋ ਪੁੱਛ ਲਓ ਉਹਨੂੰ, ਪੁੱਛੋ ਉਹਨੂੰ, ਕਦੀ ਆਪਾਂ ਨੂੰ ਦੁੱਖ ਨਹੀਂ ਦਿੱਤਾ।
ਨਾ ਨਾ ਮਾਸੀ ਜੀ, ਕੁਝ ਕਿਹਾ ਵਾ? ਮੈਨੂੰ ਪਤਾ ਬਹੁਤ ਖੁਸ਼ ਹੈ ਮੇਰੀ ਭੈਣ।
ਮੰਮੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਮੈਂ ਬਹੁਤ ਵਧੀਆ ਵਾਂ ਆਪਣੇ ਘਰ। ਤੁਹਾਨੂੰ ਮੈਂ ਥੋੜੇ ਦਿਨ ਹੋਏ ਘਰ ਵੀ ਕਿਹਾ ਸੀ ਨਾ ਗੱਲਾਂ ਕਿ ਮੇਰੀ ਟੈਨਸ਼ਨ ਨਾ ਲਿਆ ਕਰੋ।
ਉਹ ਟੈਨਸ਼ਨ ਤੇ ਹੋਈ ਜਾਂਦੀ ਭੈਣੇ ਤੇਰੀ। ਚੱਲ ਫਿਰ ਵੀ ਕੋਈ ਗੱਲ ਦੀ ਲੋੜ ਹੋਵੇ ਨਾ, ਤੂੰ ਆਪਣੇ ਭਰਾ ਨੂੰ ਦੱਸਿਆ ਕਰ।
ਕੋਈ ਗੱਲ ਨਹੀਂ ਵੀਰੇ, ਜਦੋਂ ਮੈਨੂੰ ਕੋਈ ਲੋੜ ਹੋਊਗੀ ਨਾ, ਮੈਂ ਤੈਨੂੰ ਹੀ ਦੱਸਣਾ, ਹੋਰ ਕਿਹਨੂੰ ਦੱਸਣਾ ਵਾ।
ਅਸੀਂ ਵੀਰ ਕਿ ਤੇਰੇ ਤੋਂ ਪੁੱਤ ਭੱਜੇ ਕਿਤੇ? ਵੇਲਾ ਤੇਰਾ ਵੀਰ ਵੀ ਆਂਦਾ ਦੱਸਿਆ ਕਰ ਤੂੰ, ਝਕਿਆ ਨਾ ਕਰ ਪੁੱਤ।
ਕੋਈ ਨਹੀਂ ਮੰਮੀ।
ਵੇਖ ਤੇਰੀ ਮੰਮੀ ਕਿੱਡੀ ਚੰਗੀ ਆ, ਤੇਰਾ ਕਿੰਨਾ ਸਾਥ ਦਿੰਦੀ ਆ। ਤੂੰ ਸੂਟ ਕਮੀਜ਼ਾਂ ਸੀਨੀ, ਉਹ ਵਿਚਾਰੀ ਤਰਪਾਈ ਕਰਦੀ, ਪਤਾ ਨਹੀਂ ਅੱਖਾਂ ਤੋਂ ਦੀਦਾ ਵੀ ਆ ਕਿ ਨਹੀਂ ਦੀਦਾ।
ਉਹ ਤੇ ਮੰਮੀ ਗੱਲ ਤੁਹਾਡੀ ਠੀਕ ਆ।
ਐਨਕ ਲਵਾ ਕੇ ਦਿਓ ਭੈਣ ਜੀ ਨੂੰ।
ਲਾਉਂਦੇ ਨਹੀਂ ਐਨਕ, ਕਹਿੰਦੇ ਮੇਰਾ ਜੀ ਕਾਹਲਾ ਪੈਂਦਾ ਵਾ, ਗਰਮੀ ਆ ਨਾ ਹੁਣ, ਪਸੀਨਾ ਆ ਜਾਂਦਾ ਵਾ। ਤੇ ਮੈਂ ਤੇ ਕਿੰਨੀ ਨਾ ਤਰਪਾਈਆਂ ਕਰਿਆ ਕਰੋ, ਮੈਂ ਬਾਹਰੋਂ ਕਰਾ ਲਿਆ ਕਰੂੰਗੀ।
ਤੇ ਫਿਰ ਉਹ ਤਰ੍ਹਾਂ ਪੁੱਤ ਮੁੜਕਾ ਪੈਂਦਾ ਵਾ ਸਿਆਣੇ ਬੰਦੇ ਦੀਆਂ ਅੱਖਾਂ 'ਚ।
ਭੈਣ ਜੀ, ਮੈਂ ਕੀ ਕਰਨਾ, ਇੰਨੀ ਮੇਰੀ ਰਾਣੇ ਪੁੱਤ ਸੇਵਾ ਕਰਦੀ ਓ, ਮੈਨੂੰ ਕੋਈ ਕੰਮ ਕਰਨ ਨਹੀਂ ਦਿੰਦੀ। ਹਾਰ ਕੇ ਫੜ ਕੇ ਮੇਰਾ ਵਿਹਲੀ ਦਾ ਦਿਲ, ਮੈਂ ਕਮੀਜ਼ਾਂ ਫੜ ਕੇ ਤਰਪਾਈਆਂ ਲੱਗ ਪੈਂਦੀ ਕਰਨ।
ਚਲੋ, ਇਹ ਤੇ ਗੱਲ ਠੀਕ ਹੈ, ਸਗੋਂ ਦਿਹਾੜੀ ਸੌਖੀ ਲੰਘਦੀ ਹੈ, ਰਲ ਮਿਲ ਕੇ ਕੱਟੀਏ ਤੇ। ਜੇ ਕੱਲੇ ਕੱਲੇ ਭੈਣ ਜੀ ਬਹਿ ਰਵਾਂਗੇ ਤੇ ਦਿਨ ਨਹੀਂ ਲੰਘਦਾ। ਤੁਸੀਂ ਤੇ ਬਹੁਤ ਸਿਆਣੇ ਜੇ। ਮੇਰੀ ਧੀ ਨੂੰ ਆਪਣੀ ਧੀ ਵਾਂਗੂ ਰੱਖਿਆ ਤੁਸੀਂ।
ਇਹ ਤਾਂ ਬੜੀ ਵਧੀਆ ਗੱਲ ਹੈ, ਤੁਹਾਡੇ ਦੋਵਾਂ ਦੀ ਬਣਦੀ ਆਪਸ 'ਚ। ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਅੱਛਾ ਪੁੱਤਰ, ਇੰਜ ਕਰੋ, ਤੁਸੀਂ ਗੱਲਾਂ ਕਰੋ ਭੈਣ ਭਰਾ ਬਹਿ ਕੇ, ਮੈਂ ਚਾਹ ਬਣਾ ਕੇ ਲੈ ਕੇ ਆਈ ਜਰਾ ਕੁ। ਅੱਛਾ, ਨਾਲੇ ਹਾਂ, ਮੈਂ ਸਾਹਮਣੇ ਘਰ ਜਰਾ 2 ਮਿੰਟ ਆਈ, ਠੀਕ ਹੈ?
ਕੋਈ ਨਹੀਂ ਮੰਮੀ, ਜਾਓ।
ਤੁਸੀਂ ਕਰੋ, ਗੱਲਾਂ ਕਰੋ। ਆਏ ਓਏ।
ਕੀ ਹੋਇਆ ਮੰਮੀ?
ਉਹ ਬੈਠਿਆਂ ਬੈਠਿਆਂ ਛੇਤੀ ਮੇਰੇ ਕੋਲ ਉੱਠਿਆ ਨਹੀਂ ਜਾਂਦਾ।
ਗੋਡੇ ਦੁਖਦੇ ਮੰਮੀ ਤੇਰੇ?
ਉਹ ਮੰਮੀ ਬੈਠ ਜਾਂਦੇ ਆ ਨਾ ਜਦੋਂ ਜ਼ਿਆਦਾ ਟਾਈਮ ਤੱਕ, ਫਿਰ ਉਹ ਥੋੜਾ ਦਰਦ ਕਰਨ ਲੱਗ ਜਾਂਦੇ ਆ ਗੋਡੇ। ਚੱਲਣ ਦੀ ਇਹਨਾਂ ਦੀ ਵੀ ਦਵਾਈ, ਦਵਾਈ ਖਾਂਦੇ ਆ ਅਜੇ। ਹੋਰ ਵੀਰੇ, ਤੂੰ ਸੁਣਾ।
ਮੈਂ ਤਾਂ ਠੀਕ ਹਾਂ ਬਿਲਕੁਲ। ਮੈਨੂੰ ਇੱਕ ਗੱਲ ਦੱਸ।
ਕੀ?
ਤੂੰ ਗੱਲਾਂ ਕਦੋਂ ਦੀ ਲੁਕਾਉਣ ਲੱਗ ਪਈ ਸਾਡੇ ਤੋਂ?
ਗੱਲਾਂ ਲੁਕਾਉਣ ਲੱਗ ਪਈ? ਮੈਂ ਵੀਰੇ ਕਿਹੜੀਆਂ ਗੱਲਾਂ ਲੁਕਾਈਆਂ?
ਆ ਭਾਜੀ ਕੀ ਕਰਦੇ ਆ? ਕਿਹੜੀ ਦੁਕਾਨ ਤੇ ਕੰਮ ਕਰਦੇ ਆ?
ਭਾਜੀ? ਭਾਜੀ ਤੈਨੂੰ ਪਤਾ ਹੀ ਆ।
ਤੂੰ ਬਾਹਲੀ ਸਿਆਣੀ ਨਹੀਂ ਹੋ ਗਈ? ਮੇਰੇ ਤੋਂ ਛੋਟੀ ਹੈ ਤੂੰ ਹਲੀ। ਮੈਨੂੰ ਪਤਾ।
ਸਹੀ ਸਹੀ ਦੱਸ ਪੁੱਤ ਆਪਣੇ ਵੀਰ ਨੂੰ, ਝੂਠ ਨਹੀਂ ਬੋਲੀਦਾ।
ਮੰਮੀ, ਇਹਨੇ ਕੀ ਦੱਸਣਾ, ਮੈਨੂੰ ਸਾਰਾ ਪਤਾ। ਭਾਜੀ ਦਿਹਾੜੀ ਜਾਂਦੇ ਆ, ਦਿਹਾੜੀ ਤੇ ਗੁਜ਼ਾਰਾ ਕਰਦੇ ਆ।
ਪਰ ਕਦੀ ਇਹਨੇ ਸ਼ੋਅ ਨਹੀਂ ਹੋਣ ਦਿੱਤਾ ਮੇਰੀ ਧੀ ਨੇ।
ਸ਼ੋਅ ਇਹਨੇ ਕਿਉਂ ਦੇਣਾ? ਪਰ ਇਹਦਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣਾ?
ਲੈ ਵੀਰੇ, ਤੁਸੀਂ ਮੈਨੂੰ ਇੱਕ ਵਾਰੀ ਵਿਆਹ ਤਾ ਵਾ ਨਾ, ਤੇ ਮੈਂ ਹੁਣ ਮਿੰਟ ਮਿੰਟ ਤੇ ਤੁਹਾਨੂੰ ਕੀ ਦੱਸੀ ਜਾਵਾਂ? ਮੈਂ ਆਪਣੇ ਘਰ ਜੋ ਵੀ ਜਿੱਦਾਂ ਵੀ ਆ ਨਾ, ਬੜੀ ਵਧੀਆ ਵਾਂ। ਮੈਂ ਨਹੀਂ ਚਾਹੁੰਦੀ ਮੈਂ ਤੁਹਾਨੂੰ ਹਮੇਸ਼ਾ ਮਿੰਟ ਮਿੰਟ ਤੇ ਇੱਕ ਨਿੱਕੀ ਨਿੱਕੀ ਗੱਲ ਕਰਕੇ ਤੰਗ ਕਰਦੀ ਰਵਾਂ। ਮੈਂ ਜੋ ਕੁਛ ਕਰਨਾ ਆਪਣੇ ਘਰ ਵਿੱਚ ਕਰਨਾ।
ਪਰ ਇੱਥੇ ਆਏ ਨੂੰ ਤੂੰ ਦੱਸ ਨਹੀਂ ਸਕਦੀ ਨਾ, ਜਿਹੜਾ ਤੂੰ ਕੱਟ ਲਾਉਣ ਦੀ ਦੱਸਣ ਡਈ, ਮੈਂ ਬਾਹਰ ਵੇਖ ਲਿਆ ਵਾ। ਵੇਖ ਲਿਆ ਮੈਂ, ਘਰ ਦੀ ਬੱਤੀ ਕਿੱਥੇ ਗਈ ਹੈ ਤੇ ਕੀ ਹੋਇਆ ਤੇ ਕੀ ਹਾਲਾਤ ਹੈ ਘਰ ਦੇ।
ਤੁਹਾਡਾ ਮੀਟਰ ਕੱਟਿਆ, ਮੈਨੂੰ ਦੱਸਣ ਡਿਆ ਸੀ।
ਉਹ ਮੰਮੀ।
ਕਿਸ ਤਰ੍ਹਾਂ ਪੁੱਤ ਗਰਮੀ 'ਚ ਰਹਿਣ ਡਈ ਤੂੰ? ਵੇਖ ਪਸੀਨੋ ਪਸੀਨੀ ਹੋਈ ਆ।
ਤੂੰ ਮੇਰੀ ਗੱਲ ਸੁਣ।
ਕੱਪੜੇ ਸੀਨੀ ਆ।
ਮੇਰੀ ਗੱਲ ਸੁਣ, ਸਾਰੀ ਗੱਲ ਛੱਡ। ਤੂੰ ਤਿਆਰ ਹੋ, ਤੂੰ ਅੱਜ ਚੱਲ ਮੇਰੇ ਨਾਲ ਘਰੇ ਚੱਲ, ਬੱਚਿਆਂ ਨੂੰ ਨਾਲ ਲੈ ਕੇ ਚੱਲ।
ਛੁੱਟੀਆਂ ਹੋਈਆਂ ਉਹਨਾਂ ਨੂੰ।
ਵੀਰੇ, ਤਿਆਰ ਹੋ?
ਹਾਂ।
ਮੈਂ ਬਾਕੀ ਸਾਰੇ ਵੀ ਤਾਂ ਇੱਥੇ ਰਹਿੰਦੇ ਆ ਨਾ, ਮੰਮੀ ਆ, ਇਹ ਨੇ, ਮੈਂ ਕਿੱਦਾਂ ਬੱਚੇ ਲੈ ਕੇ ਤੁਹਾਡੇ ਨਾਲ ਚੱਲ ਜਾ ਸਕਦੀ ਆ?
ਲੈ ਹੈ ਕਮਲੀ, ਜੇ ਤੈਨੂੰ ਲੈ ਕੇ ਜਾਂਦੇ, ਮੰਮੀ ਨੂੰ ਇੱਥੇ ਛੱਡ ਕੇ ਜਾਵਾਂਗੇ? ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ, ਫਿਰ ਕਿਹੜੀ ਗੱਲ ਹੈ?
ਅੱਛਾ, ਮੰਮੀ ਜੀ ਵੀ ਨਾਲ ਜਾਣਗੇ?
ਹਾਂ, ਛੁੱਟੀਆਂ ਹੈਗੀਆਂ, ਚੱਲ ਤੂੰ ਸਾਡੇ ਕੋਲ।
ਪਰ ਵੀਰੇ, ਅੱਜ ਨਹੀਂ, ਮੈਂ ਮੰਮੀ ਨਾਲ ਸਲਾਹ ਕਰਕੇ, ਇਹਨਾਂ ਨਾਲ ਵੀ ਸਲਾਹ ਕਰਕੇ ਫਿਰ ਤੈਨੂੰ ਦੱਸੂੰਗੀ ਕਿ ਮੈਂ ਆਉਣਾ ਵਾ ਕਿ ਨਹੀਂ। ਇਹਨਾਂ ਦੀ ਰਜਾਮੰਦੀ ਹੋਊਗੀ ਫੇਰ ਹੀ ਆ ਨਾ।
ਚੱਲ ਚੰਗਾ ਕੁੜੀਏ, ਨਾਲੇ ਸਗੋਂ ਤੇਰੀ ਭਾਬੀ ਦਾ ਜਨਮ ਦਿਨ ਆ, ਉੱਥੇ ਰਲ ਮਿਲ ਕੇ ਕੰਮ ਕਰਿਓ।
ਹਾਂ ਮੰਮੀ, ਨਾਲੇ ਆਪਾਂ ਰਲ ਮਿਲ ਕੇ ਚੀਜ਼ਾਂ ਚੂਜ਼ਾਂ ਬਣਾ ਲਾਂਗੇ ਘਰੇ ਹੀ, ਘਰੇ ਹੀ ਵਧੀਆ ਤੇਰਾ ਜਨਮ ਦਿਨ ਮਨਾ ਲਾਂਗੇ।
ਮੈਨੂੰ ਪਤਾ, ਸਭ ਕੁਝ ਬਣਾ ਲੈਂਦੀ ਆ।
ਅੱਛਾ, ਮੇਰੀ ਗੱਲ ਸੁਣ, ਸਲਾਹ ਜਦੋਂ ਮਰਜ਼ੀ ਕਰ ਲਈ, ਠੀਕ ਹੈ ਨਾ?
ਕੀ ਲੱਭਣ ਡਿਆ ਵੀਰੇ ਤੂੰ?
ਕੁਛ ਨਹੀਂ, ਇੱਥੇ ਕੁਛ ਰਹਿ ਗਿਆ ਸੀ ਮੇਰਾ ਮੋਬਾਈਲ। ਆ ਲੱਭ ਗਿਆ ਜੀ। ਆ ਲੈ ਭੈਣੇ।
ਵੀਰੇ, ਆਹ ਕੀ?
ਫੜ, ਕੋਈ ਗੱਲ ਨਹੀਂ।
ਨਹੀਂ ਨਹੀਂ ਵੀਰੇ, ਆਹ ਨਹੀਂ ਮੈਂ ਲੈ ਸਕਦੀ।
ਮੇਰੀ ਗੱਲ ਸੁਣ, ਤੂੰ ਨਿੱਕੀ ਹੁੰਦੀ ਮੇਰੇ ਬੁੱਝ 'ਚ ਪੈਸੇ ਕੱਢ ਲੈਂਦੀ ਹੁੰਦੀ ਆ, ਚੇਤਾ ਕਰ। ਤੂੰ ਐਡੀ ਵੱਡੀ ਹੋ ਗਈ ਹੁਣ, ਤੂੰ ਕਿਹੋ ਜਿਹੀ ਗੱਲਾਂ ਕਰਨ ਲੱਗ ਪਈ ਹੈ? ਨਾਲੇ ਮੇਰੀ ਭੈਣ ਕਿੱਥੇ ਹਰ ਵੇਲੇ ਏਸੀ 'ਚ ਰਹਿੰਦੀ ਸੀ ਤੇ ਹੁਣ ਕਿੱਦਾਂ ਗਰਮੀ 'ਚ ਟਾਈਮ ਕੱਟਣ ਡਈ ਆ।
ਲੈ ਵੀਰੇ, ਮੇਰਾ ਬਾਕੀ ਪਰਿਵਾਰ ਵੀ ਤੇ ਕੱਟਦਾ ਹੀ ਆ ਨਾ। ਜੇ ਉਹ ਗਰਮੀ 'ਚ ਰਹਿ ਸਕਦਾ ਵਾ ਤੇ ਮੈਂ ਨਹੀਂ ਰਹਿ ਸਕਦੀ?
ਮੈਨੂੰ ਪਤਾ ਤੇਰਾ ਭੈਣੇ, ਪਰ ਫਿਰ ਵੀ ਤੂੰ ਚੱਲਣਾ ਹੀ, ਮੈਂ ਨਹੀਂ ਕੋਈ ਤੇਰੀ ਗੱਲ ਕੋਈ ਵੀ ਸੁਣਨੀ। ਚੱਲ ਰੋ ਨਾ, ਚੁੱਪ ਕਰ, ਸਭ ਠੀਕ ਹੋਊਗਾ, ਮੈਂ ਤੇਰੇ ਨਾਲ ਆ ਨਾ।
ਵੀਰੇ, ਆਹ ਤੂੰ ਰੱਖ ਲਾ। ਆਹ ਨਹੀਂ ਮੈਂ ਲੈ ਸਕਦੀ।
ਕਿਉਂ?
ਹਾਂ, ਤੈਨੂੰ ਪਤਾ ਨਾ, ਜੇ ਤੇਰੇ ਭਾਜੀ ਨੂੰ ਪਤਾ ਲੱਗਾ ਨਾ, ਉਹਨਾਂ ਨੇ ਮੈਨੂੰ ਬੜਾ ਹੀ ਗੁੱਸਾ ਕਰਨਾ ਵਾ ਕਿ ਤੂੰ ਜੇ ਭੈਣ ਭਰਾ ਆ ਹੀ ਗਏ ਮਿਲਣ, ਤੂੰ ਉਹਨਾਂ ਕੋਲ ਪੈਸੇ ਕਿਉਂ ਲੈ ਲਏ? ਉਹ ਦੱਸਾਂ ਕਿ ਆਪਣਾ ਹੱਕ ਦਾ ਖਾਣਾ ਚਾਹੁੰਦੇ ਆ। ਉਹ ਕਹਿੰਦੇ ਮੈਂ ਕਿਸੇ ਦਾ ਕੋਈ ਪੰਜੀ ਨਹੀਂ ਲੈਣੀ। ਇਸ ਕਰਕੇ ਪਲੀਜ਼ ਤੂੰ ਆਹ ਰੱਖ ਲਾ, ਮੈਨੂੰ ਨਹੀਂ ਚਾਹੀਦੇ ਇਹ ਪੈਸੇ।
ਮੇਰੀ ਗੱਲ ਸੁਣ, ਇਹ ਮੈਂ ਭਾਜੀ ਨੂੰ ਨਹੀਂ ਦੇਣਾ, ਮੈਂ ਆਪਣੀ ਭੈਣ ਨੂੰ ਦੇਣ ਡਿਆ। ਨਾਲੇ ਤੂੰ ਏਡੀ ਵੱਡੀ, ਏਡੀ ਸਿਆਣੀ ਨਹੀਂ ਹੋ ਗਈ ਤੂੰ, ਮੈਨੂੰ ਨਾ ਕਰੇਂਗੀ ਤੂੰ? ਮੈਨੂੰ ਪਤਾ ਵਾ, ਆਪਣੇ ਕੋਲ ਰੱਖ ਤੂੰ, ਠੀਕ ਹੈ? ਤੂੰ ਟੈਨਸ਼ਨ ਨਹੀਂ ਲੈਣੀ, ਕੋਈ ਵੀ ਗੱਲ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਨਾ, ਤੂੰ ਮੈਨੂੰ ਕਹਿਣਾ, ਮੈਂ ਤੇਰਾ ਭਰਾ ਹੈਗਾ ਨਾ ਜਿੰਨਾ ਚਿਰ, ਟੈਨਸ਼ਨ ਨਹੀਂ ਲੈਣੀ ਤੂੰ।
ਨਾ ਰੋ ਮੇਰੀ ਧੀ, ਮੈਂ ਕੀਤਾ ਕੀ ਪਾਪ ਕੀਤੇ ਆ ਜਿਹੜੇ ਗਾੜੀ ਆ ਗਏ ਆ। ਇੱਕ ਮੇਰੀ ਧੀ ਰਾਜ ਕਰਨ ਡਈ ਆ ਤੇ ਦੂਜੀ ਵੇਖ ਤਰਲੇ ਲੈਣ ਡਈ। ਰੋਜ਼ ਦਾ ਰੋਜ਼ ਕਮਾਉਂਦੇ, ਰੋਜ਼ ਦਾ ਰੋਜ਼ ਖਾਂਦੇ, ਪਰ ਮੇਰੀ ਹਿੰਮਤ ਵੇਖ ਤੂੰ, ਕਦੀ ਇਹਨੇ ਆਪਣੇ ਦਿਲ ਦੀ ਗੱਲ ਨਹੀਂ ਆਪਾਂ ਨੂੰ ਦੱਸੀ। ਨਾ ਪੁੱਤ, ਰੋ ਨਾ ਮੇਰੀ ਧੀ ਤੂੰ।
ਮੰਮੀ, ਤੁਸੀਂ ਆਪਣੇ ਆਪ ਨੂੰ ਨਾ ਕੋਸਿਆ ਕਰੋ। ਮੈਂ ਤੇ ਕਰਮਾਂ ਵਾਲੀ ਆ ਕਿ ਤੁਹਾਡੀ ਧੀ ਆ। ਇਹ ਮੇਰੇ ਹੀ ਕਰਮਾਂ ਦਾ ਕੋਈ ਲੇਖਾ ਜੋਖਾ ਵਾ ਜੋ ਮੇਰੇ ਅੱਗੇ ਆਉਣ ਡਿਆ ਵਾ।
ਸ਼ਾਬਾਸ਼ ਏ ਪੁੱਤ, ਤੇਰੇ ਵਰਗੀਆਂ ਧੀਆਂ ਹੋਣ ਜਿਹੜੀਆਂ ਹਿੰਮਤ ਨਾਲ ਕੰਮ ਕਰਨ ਤੇ ਆਪਣਾ ਘਰ ਚਲਾਉਣ। ਪੁੱਤ, ਮੈਨੂੰ ਤੇਰੇ ਤੇ ਬੜਾ ਮਾਣ ਹੈ।
ਚਲੋ ਕੋਈ ਨਹੀਂ ਮੰਮੀ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਤੁਸੀਂ ਬੈਠੋ।
ਚੰਗਾ ਪੁੱਤ।
ਵੇਖ ਲਓ ਮੰਮੀ, ਕਿੰਨੇ ਦੁੱਖ 'ਚ ਆ।
ਫੇਰ ਵੀ ਨਹੀਂ ਕੁਛ ਦੱਸਦੀ, ਸਾਰੀਆਂ ਗੱਲਾਂ ਲੁਕਾਉਂਦੀ ਆ ਵੀ ਮੇਰੀ ਮਾਂ ਨਾ ਦੁਖੀ ਹੋਵੇ।
ਧੱਕੇ ਨਾਲ ਪੈਸੇ ਫੜਾਏ ਮੈਂ, ਪੈਸੇ ਤੱਕ ਨਹੀਂ ਲੈਣ ਡਈ।
ਪੁੱਤ ਵੇਖ, ਜ਼ਮੀਰ ਮੇਰਾ ਆਵਾਜ਼ ਨਹੀਂ ਦਿੰਦਾ, ਕਿੱਡੀ ਦੁਖੀ ਆ, ਫੇਰ ਵੀ ਆਪਣੇ ਘਰ ਸਭ ਕੁਛ ਸਹਿਣ ਡਈ ਆ। ਵੇਖ, ਉਹਨੂੰ ਮਾਵਾਂ ਵਾਂਗੂ ਰੱਖਿਆ, ਪਤਾ ਲੱਗਦਾ ਵੀ ਨੂੰਹ ਸੱਸ ਆ, ਮਾਵਾਂ ਧੀਆਂ ਈ। ਸ਼ਾਬਾਸ਼ ਏ ਮੇਰੀ ਧੀ ਦੇ, ਜਿਹੜੀ ਗੁਜ਼ਾਰਾ ਕਰਨ ਡਈ ਆ। ਇਹੋ ਹੀ ਮੇਰੀ ਮਾਂ ਨੂੰ ਦੁੱਖ ਨਾ ਹੋਵੇ। ਮੇਰੀ ਮਾਂ ਵੇਖੂਗੀ, ਸੁਣੂਗੀ, ਦੁੱਖ ਕਰੂਗੀ।
ਵੇਖ ਲਾ ਮੰਮੀ, ਨਿੱਕੀ ਜਿਹੀ ਹੁੰਦੀ ਸੀ, ਕਿੱਡੀ ਸਿਆਣੀ ਹੋ ਗਈ ਹੁਣ ਵੇਖ ਲਓ।
ਪੁੱਤ, ਹਾਲਾਤ ਸਿਆਣਿਆਂ ਕਰਾ ਦਿੰਦੇ ਆ, ਹੋਈਦਾ ਨਹੀਂ। ਚਲੋ, ਜੋ ਉਹਦੀ ਕਿਸਮਤ, ਮਹਾਰਾਜ ਭਲੀ ਕਰੇ।
ਸਭ ਠੀਕ ਹੋਊਗਾ, ਸਾਰਾ ਕੁਝ ਠੀਕ ਹੋ ਜਾਊਗਾ ਮੰਮੀ, ਫਿਕਰ ਕਰਨ ਦੀ ਲੋੜ ਨਹੀਂ। ਬਾਕੀ ਆਪਾਂ ਬੈਠੇ ਨਾ ਨਾਲ, ਉਹ ਕੱਲੀ ਥੋੜੀ ਆ।
ਸ਼ਾਬਾਸ਼ ਪੁੱਤ ਤੇਰੇ ਵੀ, ਭਰਾ ਹੋਵੇ ਤੇ ਇਹੋ ਜਿਹਾ ਹੋਵੇ ਜਿਹੜਾ ਭੈਣ ਨੂੰ।
ਚਲੋ ਮੰਮੀ, ਕੋਈ ਨਹੀਂ, ਫਿਕਰ ਨਾ ਕਰੋ, ਸਭ ਠੀਕ ਹੋ ਜਾਊਗਾ। ਉਹ ਆਪਣੇ ਵੱਲ ਵੇਖੂਗੀ ਨਾ, ਤੇ ਉਹਨੇ ਜ਼ਿਆਦਾ ਕਰਨਾ ਵਾ।
ਨਹੀਂ ਨਹੀਂ, ਆਪਾਂ ਨਹੀਂ, ਆਪਾਂ ਨੂੰ ਖੁਸ਼ ਹੀ ਵੇਖਣਾ। ਤੇ ਆਪਾਂ ਹੱਸਦੇ ਵੀ ਇਹ ਗੱਲਾਂ ਕਰਨ ਦੇ ਹੱਸ ਹੱਸ ਕੇ।
ਹਾਂ, ਹਾਂ, ਬਸ।
ਚਾਹ ਲੈ ਕੇ ਆਉਣਾ ਹੀ ਉਹਨੇ, ਐਵੇਂ ਦਿਲ ਹੌਲਾ ਕਰੂਗੀ। ਪਰ ਉਹਨੂੰ ਆਖੀਂ ਹੁਣ ਕੱਪੜੇ ਕੁਪੜੇ ਪਾ ਲੈ ਟੈਚੀ 'ਚ, ਆਪਣੀ ਨਾਲ ਹੀ ਮੰਮੀ ਨੂੰ ਲੈ ਆਵੇ, ਕਿਸੇ ਦਿਨ ਗੱਡੀ ਲਿਆਵੀਂ, ਸਾਰਿਆਂ ਨੂੰ ਬਹਾ ਕੇ ਲੈ ਜੀਂ, ਛੁੱਟੀਆਂ ਹੋਈਆਂ ਹੁਣ।
ਬਸ, ਬਸ, ਇਹਨੇ ਫੋਨ ਕਰ ਦੇਣਾ ਤੇ ਮੈਂ ਲੈ ਜਾਣਾ।
ਹਾਂ, ਤੇ ਨਾਲੇ ਤਿਆਰੀ ਕਰਾਂਗੇ ਆਪਣਾ ਆਪਣੇ ਘਰ, ਨਾਲੇ ਵਹੁਟੀ ਖੁਸ਼ ਹੋ ਜਾਊਗੀ।
ਹਾਂ, ਠੀਕ।
ਜਨਮ ਦਿਨ ਮਨਾ ਦਾਂਗੇ।
ਠੀਕ, ਠੀਕ ਹੈ।
ਸਾਰੇ ਖੁਸ਼ ਹੋ ਜਾਣਗੇ।
ਸਹੀ।
ਬਸ 5 ਮਿੰਟ ਦੀ ਨਾ ਕਸਰ ਰਹਿ ਗਈ ਖੀਰ ਬਣਨ 'ਚ, ਫੇਰ ਹੀ ਪਾਣੀ ਹੈ ਬਦਾਮ, ਕਾਜੂ ਵਗੈਰਾ। ਚਲੋ, ਉਨੀ ਦੇਰ ਮੈਂ ਵੀ ਅੰਦਰ ਬਹਿ ਜਾਵਾਂ, ਗਰਮੀ ਬੜੀ ਕਿਚਨ 'ਚ ਤੇ। ਇਹ ਵੀ ਅੱਜ ਕਿੰਨੇ ਖੁਸ਼ ਹੋਣਗੇ ਕਿ ਤੂੰ ਆਪਣੇ ਹੱਥੀਂ ਖੀਰ ਬਣਾਈ ਹੈ, ਹਰ ਵਾਰੀ ਤੂੰ ਕੰਮ ਵਾਲੀਆਂ ਕੋਲ ਬਣਾ ਲੈਂਦੀ ਹੈ। ਚਲੋ, ਆਣਗੇ, ਮੈਂ ਵੀ ਇਹਨਾਂ ਨੂੰ ਸਰਪ੍ਰਾਈਜ਼ ਦੇਵਾਂਗੀ ਕਿ ਮੈਂ ਤੁਹਾਡੇ ਵਾਸਤੇ ਖੀਰ ਬਣਾਈ ਹੈ, ਇੰਨੇ ਪਿਆਰ ਨਾਲ ਬਣਾਈ ਹੈ। ਆਂਦੇ ਹੀ ਹੋਣੇ ਆ।
ਗੁਰਪ੍ਰੀਤ।
ਆ ਗਈ?
ਕਿੱਥੇ?
ਹਾਂਜੀ।
ਪਾਣੀ ਲੈ ਗਿਆ।
ਪਾਣੀ ਲੈ।
ਪੱਖਾ ਪੁੱਖਾ ਛੱਡ ਨਾਲ।
ਗਰਮੀ ਵਾਹਵਾ ਹੋ ਗਈ ਹੈ, ਹਨਾ?
ਗਰਮੀ ਅੱਜ ਮੈਨੂੰ ਕੁਛ ਜ਼ਿਆਦਾ ਹੀ ਹੋ ਗਈ ਗਰਮੀ।
ਅੱਜ ਤੁਹਾਨੂੰ ਜ਼ਿਆਦਾ ਹੋ ਗਈ ਹੈ?
ਹਾਂ।
ਸਾਰਿਆਂ ਵਾਸਤੇ ਓਨੀ ਗਰਮੀ ਹੈ, ਤੁਹਾਡੇ ਵਾਸਤੇ ਜ਼ਿਆਦਾ।
ਨਹੀਂ, ਨਹੀਂ, ਮੈਂ ਤੈਨੂੰ ਦੱਸਦਾ ਨਾ, ਪਾਣੀ ਲੈ ਕੇ ਆ ਪਹਿਲੋਂ।
ਲਓ। ਓਹੋ, ਅੱਜ ਤੇ ਤੁਸੀਂ ਲੇਟ ਹੀ ਬੜੀ ਹੋ ਗਏ। ਮੈਂ ਤਾਂ ਕਦੋਂ ਦਾ ਤੁਹਾਡਾ ਇੰਤਜ਼ਾਰ ਕਰਦੀ ਪਈ ਸਾਂ। ਮੈਂ ਨਾ ਤੁਹਾਡੇ ਵਾਸਤੇ ਸਪੈਸ਼ਲ ਖੀਰ ਬਣਾਈ ਹੈ, ਉਹ ਵੀ ਆਪਣੇ ਹੱਥਾਂ ਨਾਲ।
ਅੱਛਾ।
ਕਿੰਨੇ ਦਿਨਾਂ ਤੋਂ ਤੁਸੀਂ ਕਹਿੰਦੇ ਵੀ ਖੀਰ ਬਣਾ, ਖੀਰ ਬਣਾ, ਤੇ ਮੈਨੂੰ ਟਾਈਮ ਨਹੀਂ ਲੱਗਦਾ। ਮੈਂ ਕਿਹਾ ਫੇਰ ਬੋਲੋਗੇ ਕਿ ਹਰ ਵਾਰੀ ਕੰਮ ਵਾਲੀ ਕੋਲ ਖੀਰ ਬਣਾ ਲੈਂਦੀ ਹੈ। ਤੇ ਮੈਂ ਸਪੈਸ਼ਲੀ ਤੁਹਾਡੇ ਵਾਸਤੇ ਬਣਾਈ ਖੀਰ। ਹੁਣ ਖਾ ਕੇ ਦੱਸੋਗੇ ਕਿਹੋ ਜਿਹੀ ਬਣੀ ਹੈ? ਲਿਆਵਾਂ ਖੀਰ? ਕੀ ਹੋਇਆ? ਬੋਲਦੇ ਨਹੀਂ?
ਮੈਂ ਤੈਨੂੰ ਇੱਕ ਗੱਲ ਦੱਸਦਾ ਪਹਿਲਾਂ।
ਪਹਿਲੇ ਖੀਰ ਤੇ ਖਾ ਲਓ।
ਖਾ ਲੈਣਾ ਵਾ ਖੀਰ। ਖੀਰ ਮੈਨੂੰ ਲੰਘਣ ਨਹੀਂ ਦਿੰਦਾ ਕਿ ਤੈਨੂੰ ਮੈਂ ਗੱਲ ਨਾ ਦੱਸੀ ਤੇ।
ਐਡਾ ਐਡਾ ਕੀ ਹੋ ਗਿਆ?
ਮੈਂ 2 ਮਿੰਟ ਦੇ ਆ ਪਰਾਂ ਉਰਾਂ ਕਰ ਲੈ ਕੁਰਸੀ।
ਹੋਇਆ ਕੀ ਹੈ ਤੁਹਾਨੂੰ? ਦੱਸੋ ਤੇ ਸਹੀ।
ਹੋਣਾ ਕੀ ਆ, ਉਹ ਮੈਂ ਕਿਸੇ ਕੋਲ ਪੈਸੇ ਲੈਣੇ ਸੀ, ਉੱਥੇ ਗਿਆ ਕਿਤੇ, ਤੇ ਉੱਥੇ ਮੈਂ ਗੱਡੀ 'ਚ ਉਤਰਿਆ ਹੀ, ਤੇ ਰਾਜੂ ਭਾਈ ਗਾੜੀਓਂ ਆ ਗਏ ਕਿ ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਭਾਈ।
ਅੱਛਾ, ਫੇਰ ਕੀ ਹੋਇਆ? ਤੁਹਾਡਾ ਸਾਂਢੂ ਹੈ ਤੇ ਸਤਿ ਸ਼੍ਰੀ ਅਕਾਲ ਤੇ ਬੁਲਾਣੀ ਸੀ ਅਗਲੇ ਨੇ। ਇਹ 'ਚ ਇੰਨੇ ਗੁੱਸੇ ਵਾਲੀ ਗੱਲ ਕਿਹੜੀ ਹੈ?
ਉਹ ਸਾਂਢੂ ਤੇ ਮੈਂ ਵੀ ਮੰਨਦਾ, ਉੱਥੇ ਦਿਹਾੜੀ ਕਰਨ ਡਿਆ ਸੀ।
ਦਿਹਾੜੀ?
ਆਹੋ, ਚਾਰ ਬੰਦਿਆਂ 'ਚ, ਦਿਹਾੜੀਦਾਰਾਂ 'ਚ, ਤੇ ਮੇਰੇ ਨਾਲ ਦੋ ਬੰਦੇ ਗਏ ਸੀ। ਤੇ ਉੱਥੇ ਪਰਨਾ ਲਿਬੜਿਆ, ਟੁੱਟੀਆਂ ਚੱਪਲਾਂ ਪਾਈਆਂ, ਹੱਥ ਪੈਰ ਲਿਬੜੇ ਤੇ ਆ ਕੇ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਭਾਜੀ ਕਹੀ ਜਾਵੇ।
ਇਹ ਹਾਲਾਤ ਹੋ ਗਏ ਉਹਨਾਂ ਦੇ?
ਆਹੋ, ਮੇਰੇ ਕੋਲ ਪਰਨਾ ਹੁੰਦਾ ਨਾ ਉਹਦੇ ਨਾਲ ਦਾ ਤੇ ਮੈਂ ਮੂੰਹ ਵਲੇਟ ਲੈਣਾ ਸੀ।
ਕਿੰਨੀ ਸ਼ਰਮ ਵਾਲੀ ਗੱਲ ਹੈ।
ਉਹ ਸਾਰੇ ਮੁੰਡੇ ਮੇਰੇ ਨਾਲ ਬਿਜ਼ਨਸਮੈਨ ਸੀ, ਉਹ ਕਹਿੰਦੇ, "ਆਹ ਕੌਣ ਹੈ, ਆਹ ਕੌਣ ਹੈ?" ਮੈਂ ਕਿਹਾ, "ਉਹ ਸਾਡੇ ਲਾਗੇ ਰਹਿੰਦਾ ਯਾਰ ਬੰਦਾ, ਉਦਾਂ ਇੱਜ਼ਤ ਕਰਦਾ, ਭਾਜੀ ਭਾਜੀ ਕਹਿ ਦਿੰਦਾ ਵਾ।" ਹੁਣ ਮੈਂ ਕੀ ਕਹਿੰਦਾ, ਮੇਰਾ ਸਾਂਢੂ ਸੀ ਇਹ?
ਸਾਡੀ ਤੇ ਬੇਇੱਜ਼ਤੀ ਕਰਵਾਤੀ ਨਾ।
ਆਹੋ।
ਤੁਹਾਡੀ ਤੇ ਕਿੰਨੀ ਚਾਰ ਬੰਦਿਆਂ ਵਿੱਚ ਬੇਇੱਜ਼ਤੀ ਕਰਵਾਤੀ ਉਹਨਾਂ ਨੇ।
ਬੇਇੱਜ਼ਤੀ ਹੋ ਗਈ, ਹੁਣ ਮੈਂ ਉੱਥੇ ਜਾਣ ਜੋਗਾ ਨਹੀਂ ਹੈਗਾ।
ਜਾਣ ਜੋਗੇ ਨਹੀਂ ਰਹੇ ਤੁਸੀਂ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਿ ਜੇ ਨਹੀਂ, ਤੁਸੀਂ ਆਪਣਾ ਹੁਲੀਆ ਤੇ ਵੇਖੋ, ਟੁੱਟੀਆਂ ਤੁਸੀਂ ਚੱਪਲਾਂ ਪਾਈਆਂ ਹੋਈਆਂ, ਅਗਲੇ ਦੇ ਗਲੇ ਲੱਗਦੇ ਪਏ ਹੋ, ਇੰਜ ਚੰਗਾ ਲੱਗਦਾ ਹੈ? ਉਹਨਾਂ ਦਾ ਤੇ ਕੋਈ ਸਟੈਂਡਰਡ ਹੈਗਾ ਨਹੀਂ, ਸਾਡਾ ਤੇ ਹੈਗਾ ਨਾ। ਆਪਾਂ ਤੇ ਚਾਰ ਬੰਦਿਆਂ 'ਚ ਬਹਿੰਦੇ ਆ ਕਿ ਨਹੀਂ ਬਹਿੰਦੇ?
ਇਹੀ ਗੱਲ ਤੇ ਮੈਂ ਕਹਿਣਾ ਚਾਹੁੰਦਾ ਵਾਂ, ਜੇ ਮੈਂ ਇਹਨੂੰ ਕਹਿ ਦਿੱਤਾ ਵੀ ਸਾਡੇ ਲਾਗੋਂ ਜਾਂ ਕਿੱਦਾਂ ਵਾ।
ਤੁਸੀਂ ਵੇਖਿਆ ਨਹੀਂ ਉਹਨੂੰ ਦੂਰੋਂ? ਆਹੋ, ਕਮ ਸੇ ਕਮ ਵੇਖ ਲੈਂਦੇ ਤੇ ਪਹਿਲੇ ਪਿੱਛੇ ਹੋ ਜਾਣਾ ਸੀ ਨਾ।
ਹੁਣ ਮੈਂ ਕਿਸੇ ਨੂੰ ਵੇਖ ਕੇ ਤੇ ਫੇਰ ਪੈਸੇ ਲੈਣ ਜਾਇਆ ਕਰਾਂ ਕਿਤੇ? ਹੁਣ ਮੈਨੂੰ ਕੀ ਪਤਾ ਕਿਹੜੀ ਬਲਾ
ਕਿੱਥੇ ਟੱਕਰ ਜਾਂਦੇ ਆ, ਇਹਨੇ ਇਹੋ ਜਿਹੇ ਲੋਕਾਂ ਦਾ ਪਤਾ ਥੋੜੀ ਹੁੰਦਾ ਹੈ, ਕਿੱਥੇ ਸਾਨੂੰ ਰਸਤੇ ਵਿੱਚ ਟੱਕਰ ਜਾਣ। ਮੈਂ ਵੀ ਜਦੋਂ ਜਾਂਦੀ ਆ ਨਾ, ਇਹ ਜਿਹੜੀ ਵਿਮਲ ਜਦੋਂ ਮੇਰੇ ਨਾਲ ਤੁਰਦੀ, ਮੈਨੂੰ ਵੀ ਰਸਤੇ ਵਿੱਚ ਕੋਈ ਮਿਲ ਜਾਵੇ ਤੇ ਮੈਂ ਵੀ ਹੁਣ ਕੀ ਕਵਾਂ? ਮੈਂ ਇਹਨੂੰ ਹਾਰ ਕੇ ਇਹੋ ਕਹਿਣਾ ਪੈਂਦਾ ਹੈ ਕਿ ਮੇਰੀ ਕਿਰਾਏਦਾਰਨੀ ਹੈ। ਇਹਨੇ ਮੇਰੀ ਬੇਇੱਜ਼ਤੀ ਕਰਾਉਣ 'ਚ ਕੋਈ ਕਸਰ ਨਹੀਂ ਛੱਡਦੀ।
ਜਦੋਂ ਕਹਿੰਦੀ ਸੀ ਨਾ ਜਾਣਾ ਕਿਤੇ, ਤੂੰ ਕਿਹਾ ਕਿ ਮੈਨੂੰ 5 ਮਿੰਟ ਕੰਮ ਹੈ, ਮੈਂ ਇਹਨਾਂ ਨਾਲ ਜਾਣਾ ਵਾ ਬਸ।
ਮੈਂ ਬਥੇਰਾ ਟਾਲਦੀ ਆ।
ਟਾਲਦੀ ਆ।
ਕਿਤੇ ਮਿਲ ਜਾਂਦੀ, ਕਿਤੇ ਕੁਛ ਜਾਣਾ ਵੀ ਪੈ ਜਾਂਦਾ ਭੈਣਾਂ ਨੂੰ।
ਮੈਂ ਹੁਣ ਉੱਥੇ ਚਾਰ ਬੰਦਿਆਂ ਨੇ ਕਿਹਾ ਵੀ ਸਾਡੇ ਲਾਗੋਂ ਆ, ਤੇ ਕੱਲ੍ਹ ਨੂੰ ਜਿਹੜੇ ਮੇਰੇ ਨਾਲ ਆਉਂਦੇ ਆ, ਉਹ ਬਿਜ਼ਨਸਮੈਨ, ਕੱਲ੍ਹ ਨੂੰ ਤਾਂ ਪਤਾ ਲੱਗਣਾ ਹੀ ਆ ਵੀ ਇਹ ਸਾਂਢੂ ਇਹਦਾ, ਵੀ ਉਹ ਬੰਦਾ ਵਾ।
ਉਹਨਾਂ ਨੇ ਕਹਿਣਾ ਕਿ ਇਹੋ ਜਿਹੇ ਘਰ ਵਿਆਹੀ ਇਹਨਾਂ ਨੇ ਆਪਣੀ ਕੁੜੀ, ਬੇਇੱਜ਼ਤੀ ਸਾਡੇ ਸਾਰੇ ਪਾਸੇ ਕਰਵਾਣੀ ਇਹਨਾਂ ਨੇ, ਛੱਡਣੀ ਨਹੀਂ ਨਾ। ਤਾਂ ਹੀ ਤੁਹਾਨੂੰ ਕਹਿੰਦੀ ਆ, ਕੱਲ੍ਹ ਨੂੰ ਸਾਡਾ ਕੋਈ ਫੰਕਸ਼ਨ ਹੋਵੇ ਨਾ, ਇਹਨਾਂ ਨੂੰ ਬਿਲਕੁਲ ਦੋਵਾਂ ਜੀਆਂ ਨੂੰ ਬੁਲਾਉਣ ਦੀ ਕਿਤੇ ਲੋੜ ਨਹੀਂ ਹੈਗੀ। ਕਿਤੇ ਸਾਡੇ ਘਰ ਕੋਈ ਫੋਟੋ ਲੱਗੀ ਜਾਂ ਮੋਬਾਈਲਾਂ 'ਚ ਅੱਜ ਕੱਲ੍ਹ ਸਟੇਟਸ ਲੱਗ ਜਾਂਦੇ ਆ, ਕਿਤੇ ਚਾਰ ਰਿਸ਼ਤੇਦਾਰਾਂ ਨੇ ਵੇਖ ਲਈ, ਮੇਰੀ ਫਰੈਂਡ ਸਰਕਲ 'ਚ ਕਿਤੇ ਕਿਸੇ ਨੇ ਵੇਖ ਲਈ ਨਾ, ਮੇਰੀ ਜੋ ਬੇਇੱਜ਼ਤੀ ਹੋਣੀ ਨਾ, ਮੈਨੂੰ ਪਤਾ ਵੇ।
ਮੈਂ ਤੇ ਨਹੀਂ ਵਰਤਣਾ ਚਾਹੁੰਦੀ ਇਹਨਾਂ ਨੂੰ।
ਉਹੀ ਤੇ ਮੈਨੂੰ ਪਤਾ ਵਾ ਗੁਰਪ੍ਰੀਤ,
ਤੁਹਾਡੇ ਹੀ ਸਾਂਢੂ, ਮੇਰੀ ਦੀਦੀ, ਮੇਰੇ ਸਾਂਢੂ ਜੀ ਕਹਿੰਦੇ ਰਹਿੰਦੇ, ਮੈਨੂੰ ਝਿੜਕਾਂ ਮਾਰਦੇ ਨੇ।
ਮੈਂ ਇਹ ਸੋਚਦਾ ਵਾਂ ਕਿ ਲੋਕੀ ਕੀ ਕਹਿਣਗੇ।
ਹੁਣ ਪਤਾ ਲੱਗਾ ਨਾ ਕੀ ਕਹਿਣਗੇ, ਜਦੋਂ ਆਪਣੀ ਤੁਹਾਡੀ ਬੇਇੱਜ਼ਤੀ ਹੋਈ। ਜਦੋਂ ਮੇਰੀ ਹਰ ਵਾਰੀ ਬੇਇੱਜ਼ਤੀ ਹੁੰਦੀ, ਉਦੋਂ ਤੇ ਨਹੀਂ ਤੁਹਾਨੂੰ ਦਿਖਦਾ, ਉਦੋਂ ਤੇ ਉੱਥੇ ਮੇਰੇ ਪੇਕੇ ਜਾ ਕੇ ਉਹਨਾਂ ਦੇ ਸਾਹਮਣੇ ਮੈਨੂੰ ਝਿੜਕਾਂ ਮਾਰਦੇ ਹੋ। ਆਹੋ, ਉਹਨਾਂ ਦੀ ਔਕਾਤ ਨਹੀਂ ਵੇਖਦੇ ਤੇ ਆਪਣੀ ਔਕਾਤ ਤੁਹਾਨੂੰ ਪਤਾ ਨਹੀਂ ਹੈ।
ਉਹ ਮੈਂ ਤੇ ਕਹਿੰਦਾ ਜਿਹੜਾ ਪਰਦਾ ਬਣਿਆ ਬਣਿਆ ਰਵੇ।
ਪਰਦਾ ਬਣਿਆ
ਪਰ ਉਹ ਨਹੀਂ ਸਮਝਦੇ ਗੱਲ ਨੂੰ। ਮੈਂ ਉਹਨੂੰ ਕਹਿਣਾ ਭਾਈ ਵੀ ਮੈਨੂੰ ਨਾ ਬਾਹਰ ਨਾ ਕੁਹਾਇਆ ਕਰੋ, ਘਰੇ ਠੀਕ ਹੈ, ਜੋ ਕੁਹਾ ਲਿਆ ਕੁਹਾ ਲਿਆ ਆਪਾਂ।
ਘਰ ਤੇ ਸਾਡੀ ਮਜਬੂਰੀ ਹੈ, ਉਹਨਾਂ ਨੇ ਗੱਲਬਾਤ ਕਰਨੀ। ਕੀ ਕਰੀਏ ਹੁਣ, ਸਾਡੀ ਭੈਣ ਵਿਆਹੀ ਹੈ, ਸਾਨੂੰ ਮੂੰਹ ਮੱਥੇ ਲੱਗਣਾ ਹੀ ਪੈਣਾ ਉਹ ਆਦਮੀ ਦੇ। ਸਾਰੀ ਉਮਰ ਕੁਛ ਕਰ ਤੇ ਪਾਇਆ ਨਹੀਂ।
ਜਾਂ ਪਤਾ ਕੀ ਕਰ, ਤੂੰ ਮਾੜਾ ਮੋਟਾ ਨਾ ਲੜ ਲੁੜ ਕੇ ਨਾ ਰਿਸ਼ਤਾ ਤੋੜ ਦਈਏ ਆਪਾਂ ਉਹਨਾਂ ਨਾਲ, ਵਰਤੇ ਹੀ ਨਹੀਂ ਕਰਨਾ।
ਹੋਰ ਕੀ, ਸਹੀ ਗੱਲ ਹੈ, ਇਹੋ ਜਿਹੇ
ਸਾਰੇ ਸਟੈਂਡਰਡ ਵਾਲੇ ਬੰਦੇ ਆਪਣੇ ਤੇ ਉਹ।
ਹਾਂ।
ਪਤਾ ਕਿੰਨਾ ਬੁਰਾ ਲੱਗਦਾ ਵਾ। ਉੱਤੋਂ ਮੈਨੂੰ ਕਹੀ ਜਾਂਦਾ ਸੀ, "ਭਾਜੀ ਚੱਲੇ ਜੇ, ਮੈਨੂੰ ਬਹਾ ਕੇ ਲਈ ਜਾਇਓ।"
ਲੋ, ਚੰਗਾ ਕੀਤਾ ਤੁਸੀਂ ਬਹਾਇਆ ਤੇ ਨਹੀਂ ਕਿਤੇ ਉਹਨੂੰ।
ਨਹੀਂ, ਉਹ ਕਵਰ ਖਰਾਬ ਕਰਨੇ ਗੱਡੀ ਦੇ, ਲਿਬੜਿਆ ਜਿਹਾ ਪਿਆ
ਸਾਰੀ ਗੱਡੀ ਧਵਾਣੀ ਪੈਣੀ ਸੀ। ਮੈਂ ਤੇ ਨਹੀਂ ਬਹਿਣਾ ਸੀ ਉਹ ਗੱਡੀ 'ਚ। ਮੈਂ ਬਿਠਾਉਂਦੇ ਰਹਿਣਾ ਫਿਰ ਆਪਣੇ ਸਾਂਢੂ ਨੂੰ।
ਸਾਂਢੂ ਨੂੰ ਹੁਣ ਮੈਂ ਤੇ ਤੇਰੇ ਮੂੰਹ ਨੂੰ ਵੀ ਚੱਲ ਸਾਂਢੂ ਆ ਮੇਰਾ, ਮੁੜ ਕੇ ਕਹਿ
ਮੇਰੇ ਮੂੰਹ ਨੂੰ ਨਹੀਂ ਹੈ। ਹੁਣ ਅੱਜ ਆਪਣੀ ਤੇ ਆਈ ਨਾ, ਫੇਰ ਤੁਹਾਨੂੰ ਪਤਾ ਲੱਗਿਆ। ਉਦੋਂ ਦਾ ਤੇ ਬਥੇਰਾ ਕਹਿੰਦੇ, ਗੁਰਪ੍ਰੀਤ ਤੇ ਐਵੇਂ ਬੋਲਦੀ ਰਹਿੰਦੀ ਹੈ, ਗੁਰਪ੍ਰੀਤ ਦੀ ਆਦਤ ਬੋਲਣ ਦੀ ਹੈ, ਜ਼ਿਆਦਾ ਹੀ ਅਮੀਰੀ ਦੀ ਵਾ ਇਹਨੂੰ ਲੱਗੀ। ਹੁਣ ਪਤਾ ਲੱਗਾ ਨਾ, ਜਦੋਂ ਆਪਣੀ ਤੁਹਾਡੀ ਬੇਇੱਜ਼ਤੀ ਹੋਈ। ਗੁਰਪ੍ਰੀਤ ਜੋ ਕਹਿੰਦੀ ਸਹੀ ਕਹਿੰਦੀ ਹੈ, ਪਰ ਟਾਈਮ ਟਾਈਮ ਦੀ ਗੱਲ ਹੈ, ਅੱਜ ਤੁਹਾਨੂੰ ਅਹਿਸਾਸ ਹੋਇਆ ਉਹ ਗੱਲ ਦਾ।
ਉਹ ਤੇ ਗੁਰਪ੍ਰੀਤ ਨੂੰ ਸਾਰਿਆਂ ਸਾਹਮਣੇ ਕਹਿੰਦੀ, ਮੈਂ ਚੱਲ ਇਹੋ ਜਿਹੀਆਂ ਗੱਲਾਂ ਪਰਦੇ ਨਾ, ਪਰ ਉਹਨਾਂ ਨਹੀਂ ਪਰਦਾ ਰੱਖਿਆ ਹੋਣਾ। ਉਹਨੂੰ ਮੇਰਾ ਇਦਾਂ ਵੀ ਇਹਨੂੰ ਸਾਈਕਲ ਲੈ ਦਈਏ, ਤੁਰ ਕੇ ਆਉਂਦਾ ਜਾਂਦਾ ਵਾ ਤੇ ਐਵੇਂ ਹਾਂ, ਸਾਈਕਲ ਸੂਕਲ ਲੈ ਦਈਏ ਉਹਨੂੰ।
ਤੇ ਕੁਛ ਲੈ ਦੋ। ਆਹੋ। ਲੈ ਦਿਓ ਉਹਨੂੰ ਸਾਈਕਲ, ਇਹਨਾਂ ਦੀ ਔਕਾਤ ਸਾਈਕਲ ਦੀ ਹੈ।
ਪਰਸੋਂ ਮੈਨੂੰ ਕਹਿਣ ਡਿਆ ਸੀ ਰੋਟੀ ਰੂਟੀ ਬੱਧੀ ਤੇ ਭਾਈ ਮੈਨੂੰ ਗੱਡੀ 'ਚ ਬਹਾ ਕੇ ਲਈ ਜਾਇਓ, ਤੇ ਸਾਰੇ ਮੁੰਡੇ ਮੇਰੇ ਨਾਲ ਹੀ, ਉਹ ਸਾਰੇ ਚੰਗੇ ਭਲੇ।
ਬਿਠਾਣਾ ਨਾ ਕਿਤੇ, ਗਲਤੀ ਨਾ ਕਰ ਲੈਣਾ, ਫਿਰ ਆਪਣੇ ਘਰ ਵੀ ਕਲੇਸ਼ ਪਊਗਾ। ਬਾਹਰ ਤੇ ਜੋ ਹੋਣਾ ਹੋਣਾ, ਤੁਹਾਡੀ ਬੇਇੱਜ਼ਤੀ, ਘਰ ਵੀ ਕਲੇਸ਼ ਪੈਣਾ ਹੀ ਹੈ।
ਤੂੰ ਵਿਮਲ ਨੂੰ ਸਮਝਾਈਂ ਮਾੜਾ ਜਿਹਾ।
ਵਿਮਲ ਨੂੰ ਕੀ ਸਮਝਾਵਾਂ? ਉਹਨੇ ਆਪਣੇ ਘਰ ਵਾਲੇ ਨੂੰ ਸਪੋਰਟ ਕਰਨੀ ਹੈ।
ਤੂੰ ਇੱਕ ਵਾਰੀ ਨਾ ਵਿਮਲ ਨੂੰ ਸਮਝਾਈਂ ਵੀ ਸਾਨੂੰ ਨਾ ਰਾਹ ਗਲੀ ਨਾ ਕੁਹਾਇਆ ਕਰੋ ਵੀ ਚੰਗਾ ਨੀ ਲੱਗਦਾ, ਮਾੜਾ ਮੋਟਾ ਲੜ ਲੁੜ ਕੇ ਤੇ ਕਰੀਏ ਤੇ ਜਾਂ ਫਿਰ ਦੂਜੀ ਕੋਠੀ ਚੱਲੀਏ ਆਪਾਂ ਸ਼ਹਿਰ ਵਾਲੀ।
ਅੱਛਾ, ਮੇਰੇ ਸਮਝਾਉਣ ਨਾਲ ਉਹ ਸਮਝ ਜੂ, ਹਨਾ? ਉਹ ਤੇ ਬੜੀ ਖੁਸ਼ ਹੈ। ਉਹ ਪਤਾ ਕੀ ਕਹਿੰਦੀ ਹੈ, ਜਿਹੋ ਜਿਹੀ ਮੈਂ ਹਾਲਾਤਾਂ 'ਚ ਰਹਿੰਦੀ ਵੀ ਨਾ, ਮੈਂ ਬੜੀ ਖੁਸ਼ ਹਾਂ, ਮੇਰੀ ਸੱਸ ਇੰਨੀ ਵਧੀਆ, ਮੇਰਾ ਘਰ ਵਾਲਾ ਇੰਨਾ ਚੰਗਾ, ਜਿਵੇਂ ਪਤਾ ਨਹੀਂ ਕਿੱਥੇ ਮਹਿਲ ਵਿੱਚ ਉਹਨੂੰ ਬਿਠਾਇਆ ਹੋਇਆ ਵਾ। ਉਹ ਇਸ ਹਿਸਾਬ ਨਾਲ ਗੱਲ ਕਰਦੀ ਹੈ, ਉਹ ਨਹੀਂ
ਮੈਂ ਤਾਂ ਕਹਿੰਦਾ ਕਿ ਬੰਦਿਆਂ ਦੀ ਗੱਲ ਹੋਰ ਹੈ, ਬੰਦੇ ਦੀ ਗੱਲ ਬੋਲਣ ਚ ਆਉਂਦੀ ਹੈ, ਤੂੰ ਗੱਲ ਕਰ ਲੇਂਗੀ ਦੀ ਹੋਰ ਗੱਲ ਆ।
ਉਹ ਯਾਰ, ਨਹੀਂ ਸਮਝਦੀ ਉਹ, ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਹੈਗੀ ਹੈ। ਉਹ ਆਪਣੇ ਆਪ ਨੂੰ ਬੜੀ ਉੱਚਾ ਸਮਝਦੀ, ਉੱਚੇ ਵਾਲਾ ਹੀ ਹਾਲ ਹੈ। ਪਰਸ ਉਹਦਾ 24 ਘੰਟੇ ਖਾਲੀ ਰਹਿੰਦਾ, ਫੇਰ ਵੀ ਸੋਚਦੀ ਪਤਾ ਨਹੀਂ ਕਿੱਥੋਂ ਦੀ ਅਮੀਰ ਬਣੀ ਫਿਰਦੀ ਹੈ।
ਚੱਲ ਕੋਈ ਗੱਲ ਨਹੀਂ ਆ, ਕੋਈ ਵੀ ਆਪਣੇ ਘਰ ਤਗੜਾ ਹੋ ਜਾਂਦਾ। ਬਾਕੀ ਚਲੋ ਉਹਨੂੰ ਮਾੜਾ ਸਮਝਾਈਂ ਵੀ ਸਾਡਾ ਸਟੈਂਡਰਡ ਹੋਰ ਆ, ਤੂੰ ਆਪਣਾ ਤਾਂ ਹੋਰ ਆ, ਵੀ ਸਾਨੂੰ ਰਾਹ ਗਲੀ ਨਾ ਹੋ ਜਾ ਕੁਹਾਇਆ ਗਿਆ ਕਰ।
ਬਾਕੀ ਮੈਂ ਨਹੀਂ ਬਹੁਤਾ ਘੁੰਮਦੀ, ਇਹਨੂੰ ਰਾਜੂ ਭਾਈ ਨੂੰ ਨਾ ਸਾਈਕਲ ਲੈ ਹੀ ਦਿਓ ਤੁਸੀਂ।
ਤੂੰ ਵੀ ਇੰਨਾ ਬਹੁਤਾ ਨਹੀਂ ਘੁੰਮਣਾ।
ਆਹ ਸਾਈਕਲ ਲੈ ਦਿੰਦਾ ਮੈਂ।
ਮੁੜ ਕੇ ਤੁਸੀਂ ਮੋਟਰਸਾਈਕਲ ਲੈ ਕੇ ਦੋਗੇ ਇਹਨਾਂ ਕੋਲ, ਕੱਲ ਨੂੰ ਪੈਟਰੋਲ ਦੇ ਪੈਸੇ ਤੇ ਨਿਕਲਣੇ ਨਹੀਂ।
ਤਾਂ ਮੈਂ ਤੈਨੂੰ ਕਹਿੰਦਾ ਕੱਲ ਕਈ ਵਾਰੀ ਤੇਰੇ ਕੋਲ ਐਕਟਿਵਾ ਲੈਣ ਆ ਜਾਂਦਾ ਵਾ, ਮੈਂ ਭਾਈ ਇੱਥੇ ਜਾਣਾ, ਉੱਥੇ ਜਾਣਾ।
ਐਕਟਿਵਾ ਦੇਣ ਦੀ ਨਹੀਂ ਗੱਲ, ਉਹਨਾਂ ਕੋਲ ਪੈਟਰੋਲ ਦੇ ਨਿਕਲਣੇ ਤੇ ਰਸਤੇ ਵਿੱਚ ਕਿਤੇ ਗੱਡੀ ਬੰਦ ਹੋਏ ਫੇਰ। ਕੁਛ ਹੋਰ ਨਹੀਂ ਲੈ ਕੇ ਦੇਣ ਦੀ ਲੋੜ, ਸਾਈਕਲ ਦੀ ਔਕਾਤ ਉਹਨਾਂ ਦੀ, ਸਾਈਕਲ ਹੀ ਲੈ ਦਿਓ ਉਹਨਾਂ ਨੂੰ।
ਸਾਈਕਲ ਲੈ ਦਿੰਦੇ, ਕੋਈ ਨਹੀਂ, ਆਹੋ।
ਹਾਂ। ਫਿਰ ਕੱਲ ਨੂੰ ਐਵੇਂ ਪੈਦਲ ਤੁਰਦਾ ਰਹੇਗਾ, ਫਿਰ ਬਿਮਾਰ ਹੋਏਗਾ, ਭੈਣ ਸਾਡੀ ਪਰੇਸ਼ਾਨ ਹੋਊਗੀ। ਹੁਣ ਤੁਹਾਡੀ ਭੈਣ ਨਹੀਂ ਪਰੇਸ਼ਾਨ?
ਉਹ ਤੇਰੇ ਮੂੰਹ ਨੂੰ ਮੈਂ ਕਰਦਾ, ਮੈਂ ਤੈਨੂੰ ਪਤਾ ਹੀ ਆ ਫਿਰ ਮੇਰੇ ਸੁਭਾਅ ਦਾ।
ਸਾਰੀ ਉਮਰ ਨਾ ਇਹ ਬੰਦੇ ਨੇ ਕੁਛ ਨਹੀਂ ਕੀਤਾ, ਸਾਡੀ ਭੈਣ ਨੂੰ ਵੀ ਦੁਖੀ ਕਰਕੇ ਰੱਖਿਆ ਹੈ।
ਦੁਖੀ ਕਰਕੇ ਰੱਖਿਆ ਵਾ।
ਪਰ ਉਹਨੂੰ ਇਹਦੇ ਨਾਲ ਖੁਸ਼ੀ ਮਿਲਦੀ ਤੇ ਰਵੇ, ਫਿਰ ਉਹੀ ਹਾਲਾਤਾਂ
ਕੋਈ ਗੱਲ ਨਹੀਂ, ਉਹਨੂੰ ਸਾਈਕਲ ਲੈ ਦਿੰਦੇ ਇੱਕ ਦੋ ਦਿਨਾਂ ਤੱਕ, ਤੇ ਬਾਕੀ ਉਹਨੂੰ ਕਹਿ ਵੀ ਹੁਣ ਰਾਹ ਗਲੀ ਨਾ ਪਵਾਇਆ ਕਰ ਸਾਨੂੰ, ਕਿਉਂਕਿ ਸਾਡਾ
ਉਹ ਮੈਂ ਉਹਨੂੰ ਫਿਰ ਵੀ ਸਮਝਾ ਦੇਵਾਂਗੀ, ਇੱਕ ਵਾਰੀ ਕਹਿ ਦੇਵਾਂਗੀ, ਪਿਆਰ ਨਾਲ ਕਹਿ ਦੇਵਾਂਗੀ ਹੁਣ।
ਭੱਜ ਕੇ ਆ ਤੇ ਮੈਨੂੰ ਐ ਜੱਫੀਆਂ ਜਿਹੇ ਪਾਈ ਜਾਵੇ, ਲਿਬੜਿਆ ਸਾਰਾ। ਮੈਂ ਕਿਹਾ ਭਾਈ ਕੌਣ ਕੌਣ ਆ?
ਬੰਦਾ ਵੇਖਦਾ ਅਗਲੇ ਨੇ ਕਿਹੋ ਜਿਹੇ ਕੱਪੜੇ ਪਾਏ ਆ, ਇਹਨਾਂ ਤੇ ਵੇਖ ਲੈ, ਮਿਲਣ ਲੱਗਿਆ ਕੋਈ ਵੀ ਹੋਵੇ, ਵੇਖਦਾ ਸਾਡੇ ਕਿਹੋ ਜਿਹੇ ਹਾਲਾਤ ਹੈ, ਕਿ ਮਿੱਟੀ ਨਾਲ ਭਰੇ ਹੋਏ ਆ, ਆਪਾਂ ਇੱਕਦਮ ਉਹਨੂੰ ਜੱਫੀ ਪਾ ਲਈਏ, ਇੰਜ ਤੇ ਕੋਈ ਵੀ ਨਹੀਂ ਹੁੰਦਾ।
ਹਾਂ, ਪਰਨਾ ਜਿਹਾ ਵਲੇਟਿਆ ਸੀ ਗਲ 'ਚ, ਤੇ ਮੈਂ ਕਿਹਾ ਉਹ ਪਰਨਾ ਮੇਰੇ ਕੋਲ ਹੁੰਦਾ ਤੇ ਮੈਂ ਮੂੰਹ ਵਲੇਟ ਲੈਣਾ ਵੀ ਮੈਂ ਨਹੀਂ ਭਾਈ ਜਾਣਦਾ।
ਕੀ ਇਹੋ ਜਿਹਾ ਬੰਦਾ ਜਦੋਂ ਮਿਲੇ ਨਾ, ਤੁਸੀਂ ਆਪਣੇ ਮੂੰਹ ਤੇ ਰੁਮਾਲ ਬੰਨ੍ਹ ਲਿਆ
ਉਹ ਮੈਨੂੰ ਮਜ਼ਾਕ ਕਰਦੇ ਸੀ ਜਿਹੜੇ ਬੰਦੇ ਮੇਰੇ ਨਾਲ ਨਹੀਂ, ਵੀ ਭਾਈ ਤੁਹਾਡੀ ਤੇ ਵਾਕਬੀ ਬੜੀ, ਵਾਕਬੀ ਬੜੀ ਆ।
ਹਾਂ, ਵਾਕਫੀ ਹੈ ਬੰਦੇ ਦਾ।
ਹਾਂ, ਉਹੀ ਵੀ ਮਜ਼ਾਕ ਕਰਦੇ ਆ ਆਪਣੇ ਵੱਲੋਂ।
ਪਏ ਆ, ਜਲੀਲ ਕਰਦੇ ਪਏ, ਹੋਰ
ਉਹ ਜਲੀਲ ਹੀ ਕਰਦੇ ਆ, ਮਜ਼ਾਕ ਕਰਦੇ ਆ।
ਸਾਡੀ ਤੇ ਲਿਹਾਰੀ ਕਰਾਤੀ ਨੇ ਬੰਦੇ ਨੇ।
ਆਹੋ।